ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਤੁਹਾਡਾ ਸਵਾਗਤ ਕੀਤਾ ਜਾਂਦਾ ਹੈ ਆਪਣੇ YouTube channel ਤੇ। ਤੇ ਜਿਹੜੀ ਅੱਜ ਦੀ ਕਹਾਣੀ ਬਿਲਕੁਲ ਸੱਚੀ ਕਹਾਣੀ ਹੈ, ਜਿਸ ਵਿੱਚ ਆਪਾਂ ਤੁਹਾਨੂੰ ਉਹ ਥਾਂ, ਉਸ ਕੁੜੀ ਬਾਰੇ ਸਾਰਾ ਕੁਝ ਤੁਹਾਨੂੰ ਦੱਸਾਂਗੇ। ਵੀਡੀਓ ਲਾਸਟ ਤੱਕ ਜ਼ਰੂਰ ਦੇਖਦੇ ਰਿਹਾ ਜੇ। ਇਹ ਕਹਾਣੀ ਹੈਗੀ ਏ ਇੱਕ ਮੁੰਬਈ ਦੇ ਵਿੱਚ ਕੁੜੀ ਹਸਪੀਟਲ ਦੇ ਵਿੱਚ ਐਡਮਿਟ ਕੀਤੀ ਹੋਈ ਏ, ਦਾਖਲ ਕੀਤੀ ਹੋਈ ਏ, ਤੇ ਜਿਹੜੀ ਕੁੜੀ ਨੂੰ ਮੈਡੀਸਿਨ ਵਗੈਰਾ, ਚੈੱਕਅਪ ਵੀ ਸਾਰਾ ਔਰਤ ਡਾਕਟਰਾਂ ਹੀ ਕਰਦੀਆਂ ਨੇ, ਤੇ ਉੱਥੇ ਸਫਾਈ ਵਗੈਰਾ, ਉਸ ਨੂੰ ਖਾਣਾ ਦੇਣ ਸਾਰੀਆਂ ਔਰਤਾਂ ਹੀ ਜਾਂਦੀਆਂ ਨੇ। ਕਿਉਂ? ਕਿਉਂਕਿ ਉਹ ਪੁਰਸ਼ਾਂ ਜਾਂ ਆਦਮੀਆਂ ਤੋਂ ਬਹੁਤ ਜ਼ਿਆਦਾ ਡਰਦੀ, ਆਦਮੀ ਨਾਂ ਤੋਂ ਵੀ ਉਸ ਥਰ ਥਰ ਕੰਬਣ ਲੱਗ ਪੈਂਦੀ ਹੈ ਤੇ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਉਸ ਦਾ ਆਖਰੀ ਸਾਹ ਹੀ ਹੋਵੇ। ਇੰਨਾ ਘਬਰਾ ਜਾਂਦੀ ਹੈ ਪੁਰਸ਼ ਨੂੰ ਦੇਖ ਕੇ ਜਾਂ ਪੁਰਸ਼ ਦੇ ਨਾਮ ਤੋਂ। ਕੀ ਉਸ ਦੀ ਕੁੜੀ ਨਾਲ ਕਹਾਣੀ ਬੀਤਦੀ ਹੈ, ਜਿਹੜੀ ਕਿ ਉਹ ਇੰਨਾ ਜ਼ਿਆਦਾ ਆਦਮੀਆਂ ਤੋਂ ਡਰਨ ਲੱਗ ਜਾਂਦੀ ਹੈ ਤੇ ਉਸ ਦੀ ਜ਼ਿੰਦਗੀ ਇਸ ਮੋੜ 'ਤੇ ਆ ਜਾਂਦੀ ਹੈ। ਤੇ ਆਪਾਂ ਤੁਹਾਨੂੰ ਕਹਾਣੀ ਦਾ ਸਾਰਾ ਸਹੀ ਸਹੀ ਸਭ ਕੁਝ ਦੱਸਾਂਗੇ। ਤੇ ਸ਼ੁਰੂ ਕਰਦੇ ਹਾਂ ਇਹ ਕਹਾਣੀ ਨੂੰ। ਇੱਕ ਕੁੜੀ ਹੁੰਦੀ ਏ, 14 ਸਾਲ ਦੀ ਉਮਰ ਹੁੰਦੀ ਏ ਉਸਦੀ। ਉਸਦੇ ਮਾਤਾ ਪਿਤਾ ਗਰੀਬ ਹੁੰਦੇ ਨੇ, ਉਹ ਕਿਸੇ ਨਰਸਰੀ ਦੇ ਵਿੱਚ ਕੰਮ ਕਰਦੇ ਨੇ, ਜਿਹੜੇ ਕਿ ਪੌਦੇ ਵਗੈਰਾ ਉਗਾਉਣ ਵਾਲੀ ਨਰਸਰੀ ਹੁੰਦੀ ਏ ਉੱਥੇ। ਇਹ ਮਹਾਰਾਸ਼ਟਰ ਪੂਨਾ ਸ਼ਹਿਰ ਦੀ ਕਹਾਣੀ ਏ। ਉੱਥੇ ਬਨਵਾੜੀ ਪੁਲਿਸ ਥਾਣਾ ਨਾਲ ਲੱਗਦਾ ਏ। ਇੱਕ ਕੁੜੀ 14 ਸਾਲ ਦੀ ਹੁੰਦੀ ਏ, ਜਿਹੜੀ ਕਿ ਆਪਣੇ ਮਾਂ ਪਿਓ ਨੂੰ ਦੱਸੇ ਤੋਂ ਬਿਨਾਂ, ਉਹਨਾਂ ਦੀ ਮਰਜ਼ੀ ਤੋਂ ਬਿਨਾਂ ਕਿਸੇ ਆਪਣੇ ਫਰੈਂਡ ਦੋਸਤ ਨੂੰ ਮਿਲਣ ਵਾਸਤੇ ਰੇਲਵੇ ਸਟੇਸ਼ਨ 'ਤੇ ਪਹੁੰਚ ਜਾਂਦੀ ਹੈ। ਜਿਹੜਾ ਦਾਦਰ ਰੇਲਵੇ ਸਟੇਸ਼ਨ ਹੁੰਦਾ ਏ, ਉੱਥੇ ਪਹੁੰਚ ਜਾਂਦੀ ਏ ਤੇ ਉੱਥੇ ਪਹੁੰਚ ਕੇ ਤੇ ਆਪਣਾ ਜਿਹੜਾ ਮਿੱਤਰ ਜਾਂ ਦੋਸਤ ਹੁੰਦਾ ਹੈ, ਉਸ ਦੀ ਵੇਟ ਕਰਨ ਲੱਗਦੀ ਏ। ਰਾਤ ਦਾ ਕਾਫੀ ਸਮਾਂ ਹੋ ਜਾਂਦਾ ਹੈ ਤੇ ਪਰ ਉਸ ਦਾ ਜਿਹੜਾ ਦੋਸਤ ਹੁੰਦਾ ਹੈ, ਉਹ ਨਹੀਂ ਆਉਂਦਾ, ਜਿਸ ਨੂੰ ਉਹ ਦੇਖਦੀ ਹੋਈ ਜਦੋਂ ਹਨੇਰਾ ਹੋਣ ਲੱਗ ਜਾਂਦਾ, ਰਾਤ ਦੇ 9-10 ਵੱਜ ਜਾਂਦੇ ਨੇ, ਤੇ ਉਹ ਬਹੁਤ ਹੀ ਘਬਰਾ ਜਾਂਦੀ ਹੈ ਤੇ ਰੋਣ ਲੱਗ ਪੈਂਦੀ ਹੈ, ਕਿਉਂਕਿ ਉਮਰ ਛੋਟੀ ਹੁੰਦੀ ਹੈ ਤੇ ਡਰ ਵਗੈਰਾ ਲੱਗ ਰਹਿੰਦਾ। ਇਹ ਚੀਜ਼ ਨੂੰ ਦੇਖ ਕੇ ਇੱਕ ਆਟੋ ਰਿਕਸ਼ਾ ਵਾਲਾ ਉੱਥੇ ਆਉਂਦਾ ਹੈ ਤੇ ਉਸ ਦੇ ਕੋਲ ਖੜ੍ਹਦਾ ਹੈ ਤੇ ਪੁੱਛਦਾ ਹੈ ਕਿ ਕੀ ਗੱਲ ਹੈਗੀ ਏ। ਉਹ ਜਦੋਂ ਕਿਉਂਕਿ ਇਕੱਲੀ ਹੁੰਦੀ, ਇੱਕ ਡਰੀ ਹੁੰਦੀ, ਇੱਕ ਉਸ ਨੂੰ ਪਤਾ ਨਹੀਂ ਹੁੰਦਾ ਕਿਸ ਨਾਲ ਮੈਂ ਕਿਹੜੀ ਗੱਲ ਕਰਨੀ, ਕਿਹੜੀ ਨਹੀਂ। ਉਹ ਉਸ ਨੂੰ ਆਪਣੀ ਸਾਰੀ ਗੱਲ ਦੱਸ ਦਿੰਦੀ ਏ ਕਿ ਹਾਂ, ਮੈਂ ਆਪਦੇ ਮਾਤਾ ਪਿਤਾ ਤੋਂ ਬਿਨਾਂ ਮਰਜ਼ੀ ਤੋਂ, ਪੁੱਛੇ ਤੋਂ ਬਿਨਾਂ ਮੈਂ ਇਸ ਤਰ੍ਹਾਂ ਆਪਦੇ ਫਰੈਂਡ ਨੂੰ ਮਿਲਣ ਵਾਸਤੇ ਇੱਥੇ ਆਈ ਹਾਂ ਤੇ ਮੇਰਾ ਫਰੈਂਡ ਆਇਆ ਨਹੀਂ। ਉਹਨੂੰ ਸਾਰੀ ਜਦੋਂ ਗੱਲ ਦੱਸ ਦਿੰਦੀ ਏ ਤੇ ਉਹ ਆਟੋ ਰਿਕਸ਼ਾ ਵਾਲਾ ਉੱਥੋਂ ਚਲਾ ਜਾਂਦਾ ਹੈ। ਜਦੋਂ ਉੱਥੋਂ ਚਲਾ ਜਾਂਦਾ ਹੈ, 10 ਮਿੰਟਾਂ ਦੇ ਬਾਅਦ ਹੀ ਫਿਰ ਉੱਥੇ ਆਉਂਦਾ ਹੈ ਤੇ ਉਹ ਕਹਿੰਦਾ ਹੈ ਕਿ ਤੂੰ ਜਿਸ ਨੂੰ ਉਡੀਕ ਰਹੀ ਹੈ ਨਾ, ਉਹ ਬਾਹਰ ਹੀ ਖੜ੍ਹਾ ਏ ਤੇ ਉਹ ਤੇਰੇ ਤੋਂ ਸ਼ਰਮਿੰਦਾ ਹੈ ਕਿ ਉਹ ਇੰਨਾ ਟਾਈਮ ਆਇਆ ਨਹੀਂ, ਇਸ ਕਰਕੇ ਉਹ ਅੰਦਰ ਨਹੀਂ ਆਉਂਦਾ ਤੇ ਤੂੰ ਬਾਹਰ ਚਲੀ ਜਾ, ਕਿ ਤੂੰ ਉਸ ਦੇ ਕੋਲ ਚਲੀ ਜਾ, ਉਹ ਬਾਹਰ ਹੀ ਖੜ੍ਹਾ। ਉਹ ਸੋਚ ਲੈਂਦੀ ਹੈ ਕਿ ਹੈ ਨਾ, ਸੱਚ ਉਸ ਨੂੰ ਸਹਾਰੇ ਦੀ ਲੋੜ ਹੁੰਦੀ ਹੈ। ਉਹ ਸੋਚ ਕੇ ਤੇ ਉਹ ਉੱਥੇ ਚਲੀ ਜਾਂਦੀ ਉਸ ਆਟੋ ਰਿਕਸ਼ੇ ਨਾਲ। ਉਹ ਬਹੁਤ ਜ਼ਿਆਦਾ ਰੋਂਦੀ ਹੁੰਦੀ ਹੈ, ਜਿਸ ਕਰਕੇ ਨਾ ਹੀ ਉਸਦੇ ਕੋਲ ਖੁਦ ਕੁਛ ਪੀਣ ਵਾਸਤੇ ਹੁੰਦਾ, ਪਾਣੀ ਵਗੈਰਾ ਨਾ ਕੁਝ, ਇਸ ਕਰਕੇ ਉਹ ਆਟੋ ਰਿਕਸ਼ੇ ਵਾਲਾ ਉਸਨੂੰ ਪਾਣੀ ਦਿੰਦਾ ਪੀਣ ਲਈ, ਉਹ ਪਾਣੀ ਪੀ ਲੈਂਦੀ ਹੈ। ਜਦੋਂ ਉਹ ਪਾਣੀ ਪੀ ਲੈਂਦੀ ਹੈ, ਫਿਰ ਉਹ ਆਟੋ ਰਿਕਸ਼ੇ ਵਾਲੇ ਦੇ ਨਾਲ ਹੀ ਤੁਰ ਪੈਂਦੀ ਹੈ ਬਾਹਰ ਵੱਲ ਨੂੰ, ਜਿੱਥੇ ਉਹ ਕਹਿੰਦਾ ਕਿ ਉਹ ਖੜ੍ਹਾ ਆ। ਜਦੋਂ ਉਹ ਬਾਹਰ ਵੱਲ ਨੂੰ ਤੁਰਦੀ ਹੈ ਤਾਂ ਉਹ ਥੋੜ੍ਹਾ ਕੁ ਟਾਈਮ ਅਗਾਂਹ ਜਾਂਦੀ ਹੈ, ਆਟੋ ਰਿਕਸ਼ੇ ਦੇ ਕੋਲ ਹੀ ਪਹੁੰਚਦੀ ਹੈ, ਉੱਥੇ ਉਹ ਬੇਹੋਸ਼ ਹੋ ਜਾਂਦੀ, ਕਿਉਂਕਿ ਉਹ ਪਾਣੀ ਦੇ ਵਿੱਚ ਉਹਨੇ ਜ਼ਹਿਰੀਲੀ ਕੋਈ ਚੀਜ਼ ਦਿੱਤੀ ਹੁੰਦੀ ਨਸ਼ੀਲੀ, ਜਿਸ ਨਾਲ ਉਹ ਬੇਹੋਸ਼ ਹੋ ਜਾਂਦੀ ਹੈ। ਫਿਰ ਉਸ ਨੂੰ ਉਹ ਆਟੋ ਉੱਤੇ ਬਿਠਾ ਕੇ ਅਤੇ ਲੈ ਜਾਂਦਾ ਹੈ ਕਿਸੇ ਜੰਗਲਾਂ ਦੇ ਵਿੱਚ। ਉੱਥੇ ਲਿਜਾ ਕੇ ਉਸ ਨਾਲ ਗਲਤ ਕੰਮ ਕਰਦਾ ਹੈ, ਉਸ ਦਾ ਬਲਾਤਕਾਰ ਕਰਦਾ ਹੈ। ਬਲਾਤਕਾਰ ਕਰਨ ਤੋਂ ਬਾਅਦ ਉਸ ਨੂੰ ਇੱਕ ਹੋਟਲ ਦੇ ਵਿੱਚ ਲੈ ਕੇ ਜਾਂਦਾ ਹੈ, ਜਿਹੜਾ ਕਿ ਹੋਟਲ ਕਹਿ ਸਕਦੇ ਹਾਂ ਕਿ ਇੰਨਾ ਖਾਸ ਚੱਲਦਾ ਚੁਲਦਾ ਨਾ ਹੋਵੇ। ਉੱਥੇ ਉਹ ਲੈ ਜਾਂਦਾ ਹੈ ਅਤੇ ਜਿੱਥੇ ਗਲਤ ਕੰਮ ਹੀ ਹੁੰਦੇ ਹੋਣ, ਕਿਉਂਕਿ ਇਹੋ ਜਿਹੇ ਬੰਦਿਆਂ ਨੂੰ ਇਹਨਾਂ ਥਾਵਾਂ ਦਾ ਪਤਾ ਹੁੰਦਾ। ਉੱਥੇ ਉਹ ਲੈ ਜਾਂਦਾ ਉਸ ਨੂੰ ਅਤੇ ਉੱਥੇ ਲਿਜਾ ਕੇ ਉਸ ਨੂੰ ਉੱਥੇ ਅੰਦਰ ਹੋਟਲ ਦੇ ਇੱਕ ਕਮਰੇ ਦੇ ਵਿੱਚ ਲਿਜਾ ਕੇ ਬੰਦ ਕਰ ਦਿੰਦਾ ਹੈ। ਉੱਥੇ ਉਸ ਨੂੰ ਟੀਕੇ, ਇੰਜੈਕਸ਼ਨ ਦਿੱਤੇ ਜਾਂਦੇ ਨੇ ਤਾਂ ਜੋ ਇਸ ਨੂੰ ਇੰਨੀ ਸੁਰਤ ਨਾ ਆਵੇ ਅਤੇ ਰੌਲਾ ਰੱਪਾ ਨਾ ਪਾਵੇ। ਉੱਥੇ ਹੋਰ 12 ਮੁੰਡੇ ਹੋਰ ਉਹਨੇ ਬੁਲਾਏ ਹੁੰਦੇ ਆ, ਸੱਦੇ ਹੁੰਦੇ ਨੇ, ਅਤੇ ਜਿਹੜੇ ਕਿ ਉਸ ਕੁੜੀ ਦੇ ਨਾਲ ਬਲਾਤਕਾਰ ਹੁੰਦੇ। ਇਹ ਗੱਲ ਹੋ ਜਾਂਦੀ। ਇੱਕ ਰਾਤ ਉਸਨੇ ਜੰਗਲ ਵਿੱਚ ਉਸ ਨਾਲ ਗਲਤ ਕੀਤਾ, ਫਿਰ ਉਸਨੂੰ ਅਗਲੇ ਦਿਨ ਇੱਥੇ ਰਾਤ ਲੈ ਆਉਂਦਾ। ਸਾਰੀ ਰਾਤ ਅਗਲੇ ਦਿਨ ਤੱਕ ਉਸ ਕੁੜੀ ਨਾਲ 12 ਮੁੰਡੇ ਵੀ ਉਹ ਗਲਤ ਕੰਮ ਕਰਦੇ। ਜਦੋਂ ਉਸ ਕੁੜੀ ਵਿੱਚ ਕੋਈ ਰਹਿ ਨਹੀਂ ਜਾਂਦਾ ਸਰੀਰ ਵਿੱਚ ਕੁਛ ਵੀ ਕੀ ਤਾਕਤ ਵਗੈਰਾ, ਤਾਂ ਉਹ ਮਿੰਨਤਾਂ ਕਰਨ ਲੱਗ ਪੈਂਦੀ ਹੈ, ਰੋਂਦੀ ਹੈ, ਉਹਨਾਂ ਦੇ ਪੈਰੀਂ ਪੈਂਦੀ ਹੈ। ਉਹਨਾਂ 12 ਮੁੰਡਿਆਂ ਵਿੱਚੋਂ ਇੱਕ ਮੁੰਡੇ ਨੂੰ ਉਸ 'ਤੇ ਦਇਆ ਆ ਜਾਂਦੀ ਹੈ। ਉਹ ਦਇਆ ਆਉਂਦੀ ਹੈ ਅਤੇ ਫਿਰ ਉਹ ਬਾਕੀ ਮੁੰਡਿਆਂ ਨੂੰ ਕਹਿ ਕੇ ਉਹਨੂੰ ਉਸੇ ਹੀ ਰੇਲਵੇ ਸਟੇਸ਼ਨ 'ਤੇ ਛੱਡ ਦਿੰਦੇ ਨੇ ਅਤੇ ਉਹ ਕਹਿੰਦੇ ਨੇ ਕਿ ਨਾ ਚੱਲ ਆਪੇ ਆਪਦੇ ਘਰੇ ਚਲੀ ਜਾਏਗੀ। ਉਸੇ ਰੇਲਵੇ ਸਟੇਸ਼ਨ 'ਤੇ ਉਸ ਨੂੰ ਛੱਡ ਦਿੰਦੇ। ਜਦੋਂ ਉੱਥੇ ਛੱਡ ਦਿੰਦੇ ਨੇ ਅਤੇ ਫਿਰ ਉੱਥੇ ਉਹ ਕੁੜੀ ਆਣ ਕੇ, ਕਿਉਂਕਿ ਉਸ ਦੀ ਬਹੁਤ ਬੁਰੀ ਹਾਲਤ ਹੁੰਦੀ ਹੈ, ਉਸਨੂੰ ਕੁਛ ਖਾਣ ਪੀਣ ਲਈ ਨਹੀਂ ਦਿੱਤਾ ਗਿਆ ਹੁੰਦਾ, ਕੁਝ ਵੀ ਉਸ ਨੂੰ ਦਿੱਤਾ ਨਹੀਂ ਗਿਆ ਹੁੰਦਾ, ਜਿਸ ਕਰਕੇ ਉਹ ਬਹੁਤ ਹੀ ਗੰਦੀ ਹਾਲਤ ਦੇ ਵਿੱਚ ਹੁੰਦੀ ਹੈ। ਅਤੇ ਜਿਹੜੇ ਦਾਦਰ ਦਾ ਰੇਲਵੇ ਸਟੇਸ਼ਨ ਹੁੰਦਾ ਹੈ, ਉੱਥੇ ਜਦੋਂ ਦੋ ਸਫਾਈ ਕਰਮਚਾਰੀ ਵੇਖਦੇ ਨੇ ਇਸ ਕੁੜੀ ਨੂੰ ਅਤੇ ਉਹ ਉਹਨਾਂ ਦੀ ਹਾਲਤ ਨੂੰ ਦੇਖ ਕੇ ਉਸਦਾ ਫਾਇਦਾ ਚੁੱਕਦੇ ਨੇ, ਉਸ ਦੀ ਮਦਦ ਨਹੀਂ ਕਰਦੇ ਉਸਦਾ। ਫਿਰ ਉਸ ਤੋਂ ਉਹ ਦੋਵੇਂ ਵੀ ਉਸ ਨੂੰ ਕਿਸੇ ਅਲੱਗ ਕਮਰੇ ਵਿੱਚ ਬੰਦ ਕਰ ਲੈਂਦੇ ਨੇ ਅਤੇ ਉੱਥੇ ਉਸ ਨਾਲ ਗਲਤ ਕੰਮ ਕਰਦੇ ਨੇ। ਉਹ ਜਦੋਂ ਕਾਫੀ ਟਾਈਮ ਉਸ ਨੂੰ ਰੱਖਦੇ ਨੇ, ਉਸ ਨਾਲ ਗਲਤ ਕੰਮ ਕਰਦੇ ਰਹਿੰਦੇ ਨੇ, ਜਦੋਂ ਉਹਨਾਂ ਦਾ ਮਨ ਭਰ ਜਾਂਦਾ ਹੈ, ਫਿਰ ਉਹ ਉਸ ਨੂੰ ਇੱਕ ਰੇਲ ਗੱਡੀ ਦੇ ਵਿੱਚ ਫੜਾ ਕੀ ਬਹਾ ਦਿੰਦੇ ਨੇ, ਜਿਹੜੀ ਕਿ ਉੱਤਰ ਪ੍ਰਦੇਸ਼ ਵੱਲ ਜਾ ਰਹੀ ਹੁੰਦੀ ਹੈ। ਉਸ ਵਿੱਚ ਬਹਾ ਦਿੰਦੇ ਨੇ। ਉਹ ਇੱਕ ਗੁੱਠ ਵਿੱਚ ਡਰੀ ਸਹਿਮੀ ਬੈਠੀ ਹੋਈ ਹੁੰਦੀ ਹੈ, ਕਿਉਂਕਿ ਉਸ ਨਾਲ ਇੰਨਾ ਕੁਝ ਹੋਇਆ ਹੁੰਦਾ ਹੈ ਅਤੇ ਇਸ ਕਰਕੇ ਉਹ ਉਸਦਾ ਧਿਆਨ ਕਿਸੇ ਦਾ ਧਿਆਨ ਵੀ ਉਸ ਕੁੜੀ 'ਤੇ ਨਹੀਂ ਜਾਂਦਾ, ਕਿਉਂਕਿ ਹਰੇਕ ਕੋਈ ਆਪਦੀ ਆਉਣੀ ਜਾਣੀ ਵਿੱਚ ਲੱਗਾ ਸੀ ਅਤੇ ਉਹ ਕੁੜੀ ਵੀ ਇੰਨਾ ਜ਼ਿਆਦਾ ਕੰਬ ਰਹੀ ਸੀ, ਡਰ ਰਹੀ ਸੀ ਕਿ ਉਹ ਵੀ ਕਿ ਇੱਧਰ ਉੱਧਰ ਤੱਕ ਵੀ ਨਹੀਂ ਸੀ ਦੇਖ ਰਹੀ। ਇਸੇ ਤਰ੍ਹਾਂ ਹੀ ਉਹ ਕਾਫੀ ਦੂਰ ਤੱਕ ਪਹੁੰਚ ਜਾਂਦੀ ਹੈ, chandigarh ਜਦੋਂ ਉਹ ਪਹੁੰਚ ਜਾਂਦੀ ਹੈ, ਉੱਥੇ ਇੱਕ ਪੁਲਿਸ ਵਾਲਾ ਹੁੰਦਾ ਏ, ਆਰਪੀ ਦਾ ਪੁਲਿਸ ਵਾਲਾ ਹੁੰਦਾ ਹੈ, ਜਿਸ ਦੀ ਨਿਗਾਹ ਇਸ ਕੁੜੀ ਦੇ ਉੱਤੇ ਪੈਂਦੀ ਹੈ। ਉਹ ਇਸ ਕੁੜੀ ਨੂੰ ਜਦੋਂ ਦੇਖਦਾ ਏ ਅਤੇ ਉਹ ਇਸ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦਾ ਏ ਅਤੇ ਉਹ ਪਰ ਕੁੜੀ ਨੂੰ ਇਸ ਤਰ੍ਹਾਂ ਲੱਗਦਾ ਕਿ ਸ਼ਾਇਦ ਇਹ ਵੀ ਮੇਰੇ ਨਾਲ ਗਲਤ ਕਰੇਗਾ, ਹੈ ਨਾ, ਕਿ ਕੁਛ ਗਲਤ ਕਰਨ ਦੇ ਲਈ ਆਇਆ ਹੈ, ਅਤੇ ਉਹ ਉਸ ਤੋਂ ਵੀ ਡਰ ਜਾਂਦੀ ਹੈ ਅਤੇ ਉਸ ਦੇ ਨਾਲ ਵੀ ਕੋਈ ਗੱਲਬਾਤ ਨਹੀਂ ਕਰਦੀ। ਜਦੋਂ ਉਸ ਦੇ ਨਾਲ ਵੀ ਕੋਈ ਗੱਲਬਾਤ ਨਹੀਂ ਕਰਦੀ ਅਤੇ ਉਸ ਤੋਂ ਡਰਦੀ, ਉਹ ਸਮਝ ਜਾਂਦਾ ਉਸ ਦੀ ਹਾਲਤ ਦੇਖ ਕੇ ਕਿ ਇਸ ਨਾਲ ਬਹੁਤ ਹੀ ਬੁਰਾ ਹੋਇਆ ਹੈ। ਫਿਰ ਉਹ ਚਾਈਲਡ ਵੈਲਫੇਅਰ ਕਮੇਟੀ ਜਿਹੜੀ ਹੈ ਕਿ ਲੇਡੀਜ਼ ਵਗੈਰਾ ਦੀ ਹੁੰਦੀ ਹੈ, ਉਹਨਾਂ ਨਾਲ ਸੰਪਰਕ ਕਰਦਾ ਹੈ ਅਤੇ ਉਹਨਾਂ ਨੂੰ ਬੁਲਾਉਂਦਾ ਹੈ। ਉਹ ਜਦੋਂ ਆਉਂਦੀ ਹੈ ਲੇਡੀ, ਉਹ ਉਸ ਨੂੰ ਆਪਦੀ ਬੁੱਕਲ ਦੇ ਵਿੱਚ ਵਾਂਗ ਲੈ ਲੈਂਦੀ ਹੈ ਅਤੇ ਉਸ ਨੂੰ ਬਹੁਤ ਹੀ ਪਿਆਰ ਦਿੰਦੀ ਹੈ ਕਿ ਕਿਸ ਤਰ੍ਹਾਂ ਤੇਰੇ ਨਾਲ। ਉਹ ਫਿਰ ਉਸ ਦਾ ਭਰੋਸਾ ਜਿੱਤ ਲੈਂਦੀ ਹੈ, ਜਿਵੇਂ ਉਸ ਨੂੰ ਪਿਆਰ ਕਰਦੀ, ਉਸ ਨੂੰ ਪਾਣੀ ਵਗੈਰਾ ਪਿਆਉਂਦੀ ਹੈ ਅਤੇ ਉਸ ਦਾ ਜਦੋਂ ਭਰੋਸਾ ਜਿੱਤ ਲੈਂਦੀ ਹੈ ਅਤੇ ਫਿਰ ਉਹ ਕੀ ਕਰਦੀ ਹੈ ਕਿ ਇਸ ਤਰ੍ਹਾਂ ਉਹਦਾ ਵਿਸ਼ਵਾਸ ਬਣ ਜਾਂਦਾ। ਫਿਰ ਉਹ ਆਪਦੀ ਸਾਰੀ ਘਰ ਤੋਂ ਨਿਕਲਣ ਤਿੱਕਰ, ਉੱਥੇ ਚੰਡੀਗੜ੍ਹ ਪਹੁੰਚਣ ਤੱਕ ਉਹ ਸਾਰੀ ਵਾਰਦਾਤ ਆਪਦੀ ਦੱਸਦੀ ਹੈ ਉਸ ਨੂੰ ਅਤੇ ਉਹ ਰੋਣ ਲੱਗ ਜਾਂਦੀ ਹੈ। ਰੋਂਦੀ ਹੋਈ ਨੇ ਉਸ ਨੂੰ ਆਪਦੇ ਸੀਨੇ ਦੇ ਨਾਲ ਲਾ ਲੈਂਦੀ ਹੈ। ਜਿਹੜਾ ਸਾਰਾ ਕੁਛ ਸੁਣ ਰਿਹਾ ਸੀ ਪੁਲਿਸ ਵਾਲਾ, ਆਰਪੀ ਵਾਲਾ, ਅਤੇ ਉਹ ਵੀ ਰੋਣ ਲੱਗ ਜਾਂਦਾ, ਕਿਉਂਕਿ ਇੰਨੀ ਕੋਈ ਦਰਿੰਦਗੀ ਕਿਵੇਂ ਕਿਸੇ ਦੇ ਨਾਲ, ਹੈ ਨਾ, ਕਰ ਸਕਦਾ। ਇਹ ਚੀਜ਼ ਨੂੰ ਦੇਖ ਕੇ ਅਤੇ ਉਹ ਵੀ ਰੋਣ ਲੱਗ ਜਾਂਦੇ ਨੇ। ਅਤੇ ਫਿਰ ਉਹਨਾਂ ਨੂੰ ਹੁੰਦਾ ਏ, ਜਿਹੜਾ ਇੱਧਰ ਉਹਦੇ ਮਾਂ ਪਿਓ ਹੁੰਦੇ ਨੇ, ਜਿਹੜੇ ਕਿ ਛੋਟੇ ਗਰੀਬ ਲੋਕ ਹੁੰਦੇ ਨੇ, ਉਹ ਆਪਦੇ ਜਿਹੜਾ ਪੁਲਿਸ ਥਾਣਾ ਹੁੰਦਾ ਏ, ਬਨਵਾੜੀ ਪੁਲਿਸ ਥਾਣੇ ਦੇ ਵਿੱਚ ਰਿਪੋਰਟ ਦਿੱਤੀ ਹੁੰਦੀ ਹੈ ਕਿ ਗੁੰਮਸ਼ੁਦਗੀ ਦੀ। ਪੁਲਿਸ ਵੀ ਬਹੁਤ ਸਾਰਾ ਯੋਗਦਾਨ ਕਰਦੀ ਹੈ ਕਿ ਉਸ ਬਹੁਤ ਹੀ ਲੱਭਣ ਦੀ ਕੋਸ਼ਿਸ਼ ਕਰਦੀ ਹੈ, ਪਰ ਉਹਨਾਂ ਨੂੰ ਇਹ ਨਹੀਂ ਸੀ ਲੱਭਦੀ। ਅਤੇ ਫਿਰ ਹੌਲੀ ਹੌਲੀ ਜਿਹੜੀ ਉਹ ਮਹਿਲਾ ਹੁੰਦੀ ਹੈ, ਇਸ ਨੂੰ ਹੋਸਪਿਟਲ ਵਿੱਚ ਜਦੋਂ ਲੈ ਕੇ ਜਾਂਦੇ ਨੇ ਅਤੇ ਉੱਥੇ ਜਾ ਕੇ ਇਸ ਤੋਂ ਪੁੱਛ ਦੱਸ, ਫਿਰ ਉਹ ਪੁਲਿਸ ਵਾਲਿਆਂ ਦੇ ਜਿਵੇਂ ਨਾ ਸੰਪਰਕ ਹੋ ਜਾਂਦੇ ਆ ਅਤੇ ਫਿਰ ਪੁਲਿਸ ਵਾਲਿਆਂ ਰਾਹੀਂ ਅਤੇ ਉਹਨੂੰ ਮੁੰਬਈ ਲਿਆਇਆ ਜਾਂਦਾ ਏ ਕਿ ਆਪਦੇ ਜਹਾਜ਼ ਦੇ ਰਾਹੀਂ ਉਸ ਨੂੰ ਇੱਧਰ ਲਿਆਇਆ ਜਾਂਦਾ। ਮੁੰਬਈ ਲਿਆ ਕੇ ਅਤੇ ਉਸ ਦਾ ਇਲਾਜ ਲਈ ਉਹਨੂੰ ਦਾਖਲ ਕਰਵਾਇਆ ਜਾਂਦਾ ਹੈ, ਜਿੱਥੇ ਕਿ ਸਾਰੀਆਂ ਹੀ ਔਰਤਾਂ ਹੀ ਉਸ ਦੀ ਸਰਵਿਸ ਪ੍ਰੋਵਾਈਡ ਕਰਦੀਆਂ ਸੀ, ਕਿਉਂਕਿ ਉਹ ਬੰਦਿਆਂ ਦੇ ਨਾਂ ਤੋਂ ਇੰਨਾ ਜ਼ਿਆਦਾ ਡਰ ਚੁੱਕੀ ਸੀ, ਇੰਨੇ ਜ਼ਿਆਦਾ ਬੰਦਿਆਂ ਨੇ ਉਸ ਨਾਲ ਗਲਤ ਕੀਤਾ ਹੋਇਆ ਸੀ। ਜਦੋਂ ਇਹ ਘਟਨਾ ਦਾ ਜਿਹੜੀ ਪੁਲਿਸ ਹੁੰਦੀ ਹੈ ਬਨਵਾੜੀ ਨੂੰ ਜਦੋਂ ਇਹ ਸਾਰੀ ਵਾਰਦਾਤ ਦਾ ਪਤਾ ਲੱਗਦਾ ਹੈ ਅਤੇ ਉਹ ਇਸ ਕੇਸ ਨੂੰ ਸੁਲਝਾਉਣ ਦੇ ਲਈ ਚੰਗੀ ਤਰ੍ਹਾਂ ਇਸ ਦੇ ਵਿੱਚ ਲੱਗ ਜਾਂਦੇ ਨੇ। ਫਿਰ ਉਹ ਚੰਗੀ ਤਰ੍ਹਾਂ ਸਾਰੇ ਕੈਮਰੇ, 100 ਤੋਂ ਵੱਧ ਕੈਮਰਾ ਫਰੋਲਿਆ ਜਾਂਦਾ ਹੈ ਇਸ ਚੀਜ਼ ਨੂੰ ਓਪਨ ਕਰਨ ਦੇ ਵਿੱਚ, ਕੱਢਣ ਦੇ ਲਈ ਕਿ ਕਿਹੜੇ ਸੀ ਗਲਤ। ਜਦੋਂ ਫਿਰ ਉਹ ਉਸੇ ਹੀ ਜਿਹੜੇ ਰੇਲਵੇ ਸਟੇਸ਼ਨ ਦੀਆਂ ਚੰਗੀ ਤਰ੍ਹਾਂ ਸਾਰੇ ਕੈਮਰੇ ਚੈੱਕ ਕਰਦੇ, ਇੱਕ ਇੱਕ ਮਿੰਟ ਦੀ ਵੇਖੀ ਜਾਂਦੀ ਹੈ ਵੀਡੀਓ, ਅਤੇ ਫਿਰ ਉੱਥੇ ਉਸ ਆਟੋ ਵਾਲੇ ਦਾ ਪਤਾ ਲੱਗਦਾ ਕਿ ਆਟੋ ਵਾਲਾ ਇਸ ਤਰ੍ਹਾਂ ਇਸ ਕੁੜੀ ਨੂੰ ਲੈ ਕੇ ਇੱਥੋਂ ਬਾਹਰ ਨਿਕਲਿਆ ਸੀ ਅਤੇ ਉਸ ਆਟੋ ਵਾਲੇ ਦਾ ਨੰਬਰ ਜਿਹੜਾ ਆਟੋ ਦਾ ਹੁੰਦਾ ਉਹ ਵਿੱਚ ਆ ਜਾਂਦਾ, ਜਿੱਥੋਂ ਕਿ ਉਹ ਆਟੋ ਵਾਲਾ 30 ਸਾਲਾਂ ਦਾ ਬੰਦਾ ਫੜਿਆ ਜਾਂਦਾ।
ਜਦੋਂ ਉਸ ਨੂੰ ਫੜ ਲਿਆ ਜਾਂਦਾ ਹੈ, ਫਿਰ ਉਹ ਬਾਕੀ ਵੀ 12 ਦਾ ਪਤਾ ਲੱਗ ਜਾਂਦਾ। ਫਿਰ ਜਿਹੜੇ ਦੋ ਸਫਾਈ ਕਰਮਚਾਰੀ, ਟੋਟਲ 16 ਲੋਕ ਹੁੰਦੇ ਆ ਜਿਨ੍ਹਾਂ ਨੇ ਇਸ ਕੁੜੀ ਦੇ ਨਾਲ ਗਲਤ ਕੰਮ ਕੀਤੀ ਹੁੰਦੀ, ਗਲਤ ਹਰਕਤਾਂ ਕੀਤੀਆਂ ਹੁੰਦੀਆਂ ਨੇ, ਜਿਨ੍ਹਾਂ ਨੇ ਇਸ ਕੁੜੀ ਨੂੰ ਇਸ ਸਟੇਜ 'ਤੇ ਲੈ ਕੇ ਆ ਗਏ ਕਿ ਉਸ ਕੁੜੀ ਨੂੰ ਪੁਰਸ਼ ਦੇ ਨਾਮ ਤੋਂ ਵੀ ਬਹੁਤ ਜ਼ਿਆਦਾ ਡਰ ਲੱਗਣ ਲੱਗ ਗਿਆ। ਫਿਰ ਉਸ ਦਾ ਹੌਲੀ ਹੌਲੀ ਇਲਾਜ ਹੁੰਦਾ ਹੈ ਅਤੇ ਉਸ ਦੇ ਮਾਂ ਪਿਓ ਦੇ ਮਤਲਬ ਕੁਛ ਵੀ ਨਹੀਂ ਪੱਲੇ ਰਹਿ ਜਾਂਦਾ ਜਦੋਂ ਇੱਦਾਂ ਦਾ ਕੁਝ ਹੋ ਜੇ। ਪਹਿਲਾਂ ਹੀ ਉਹ ਗਰੀਬ ਸੀ, ਫਿਰ ਪੁਲਿਸ ਵਾਲੇ ਉਹਨਾਂ ਦੀ ਬਹੁਤ ਜ਼ਿਆਦਾ ਮਦਦ ਕਰਦੇ ਆ। ਫਿਰ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਅਤੇ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿਵਾਉਣ ਦੇ ਲਈ ਪੁਲਿਸ ਨੇ ਆਪਦਾ ਪੂਰਾ ਯੋਗਦਾਨ ਦਿੱਤਾ ਹੈ। ਇਸ ਵਿੱਚ ਸਭ ਮਾਂ ਪਿਓ ਇਕੱਲੇ, ਕਿਉਂਕਿ ਜਿਸ ਤਰ੍ਹਾਂ ਗਰੀਬ ਪਰਿਵਾਰ ਸੀ, ਇਸ ਤਰ੍ਹਾਂ ਇਕੱਲੇ ਕੁਝ ਵੀ ਨਹੀਂ ਸੀ ਕਰ ਸਕਦੇ। ਪੁਲਿਸ ਅਤੇ ਉਹ ਮਹਿਲਾ ਜਿਹੜਾ ਉਹ PR police ਵਾਲਾ ਸੀ, ਉਸ ਦਾ ਬਹੁਤ ਵੱਡਾ ਹੱਥ ਏ, ਉਸ ਨੂੰ ਸਲੂਟ ਏ, ਹੈ ਨਾ, ਕਿ ਕਿਵੇਂ, ਹੈ ਨਾ, ਉਸਨੇ ਜੇ ਉਹ ਨਾ ਪੁੱਛਦਾ, ਉਹਨੇ ਖਰੇ ਕਿੱਥੋਂ ਤੀਕਰ ਰੁਲਣਾ ਸੀ ਹਾਲੇ, ਉਸ ਨਾਲ ਹੋਰ ਵੀ ਕਿੰਨਾ ਕੁਝ ਗਲਤ ਹੋਣਾ ਸੀ। ਇਸ ਕਰਕੇ ਨਾਲੇ ਖਾਸ ਕਰਕੇ ਇੱਕ ਕੁੜੀਆਂ ਨੂੰ ਵੀ ਹੋਣਾ ਚਾਹੀਦਾ ਕਿ ਹਾਂ, ਅਸੀਂ ਕਿੱਥੇ ਜਾਣਾ, ਕਿੱਥੇ ਨਹੀਂ ਜਾਣਾ। ਠੀਕ ਹੈ, ਆਪਦੀ ਸੁਰੱਖਿਅਤ ਆਪਦੇ ਹੱਥ, ਆਪਦੀ ਇੱਜ਼ਤ ਆਪਦੇ ਹੱਥ ਰੱਖਿਆ ਕਰੋ। ਐਵੇਂ ਕਿਸੇ 'ਤੇ ਵੀ ਵਿਸ਼ਵਾਸ ਨਾ ਕਰਿਆ ਕਰੋ। ਆਪਦਾ ਵਿਸ਼ਵਾਸ ਆਪਦੇ ਮਾਂ ਪਿਓ, ਆਪਦੇ ਭਰਾ ਭੈਣ 'ਤੇ ਹੀ ਹੁੰਦਾ ਹੈ, ਹੋਰ ਕਿਸੇ 'ਤੇ ਨਾ ਕਰਿਆ ਕਰੋ। ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ? ਇਹ ਬਿਲਕੁਲ ਮਹਾਰਾਸ਼ਟਰ ਪੂਨਾ ਸ਼ਹਿਰ ਦੀ ਬਿਲਕੁਲ ਸੱਚੀ ਕਹਾਣੀ ਹੈਗੀ ਏ, ਕੋਈ ਇਸ ਵਿੱਚ ਝੂਠ ਨਹੀਂ ਹੈ। ਅਤੇ ਜੇ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ। ਅਤੇ ਜੇ ਮੈਨੂੰ ਹੋ ਸਕਿਆ ਤਾਂ ਇਹਨਾਂ ਦੀਆਂ ਪਿਕਚਰ ਵੀ ਲਾਉਣ ਦੀ ਮੈਂ ਟਰਾਈ ਕਰਾਂਗੀ, ਜੇ ਤਾਂ ਮੈਨੂੰ ਮਿਲ ਗਈਆਂ। ਜੇ ਨਾ ਮਿਲੀਆਂ ਤੇ ਵੀਡੀਓ ਨੂੰ ਜ਼ਰੂਰ ਪਿਆਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਕਰੋ, ਤਾਂ ਜੋ ਮੈਂ ਇੱਦਾਂ ਦੀਆਂ ਵਧੀਆ ਵਧੀਆ ਕਹਾਣੀਆਂ ਤੁਹਾਡੇ ਲਈ ਲੈ ਕੇ ਇਸ ਤਰ੍ਹਾਂ ਹੀ ਆ ਸਕਾਂ। ਧੰਨਵਾਦ ਜੀ।